Punjabi ਮਾਂ ਬੋਲੀ ਦੀ ਸੇਵਾ ਨਿਭਾਉਂਦੀ ਹੋਈ ਮੈਂ ਤੁਹਾਡੀ ਆਪਣੀ ਅਨੂ ਕੌਰ ਖਾਲਸਾ ਅੱਜ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੀ ਹਾਂ ਹਲਕਾ ਗਿੱਲ ਦੇ ਪਿੰਡ ਕੋਟ ਆਗਾ ਤੋਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰਾ ਅਤੇ ਸਾਬਕਾ ਸਰਪੰਚ ਪਿੰਡ ਕੋਟ ਆਗਾ ਤੋਂ ਸਰਦਾਰ ਜਸਵੀਰ ਸਿੰਘ ਜੀ ਦੇ ਨਾਲ। ਜਸਵੀਰ ਜੀ, ਤੇ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਤੇਰਾਂ ਜ਼ੀਰੋ ਨੂੰ ਲੈ ਕੇ। ਇਹ ਦੱਸੋ ਕਿ ਜੋ ਅੱਜ ਸਿਆਸਤ ਦੇ ਵਿੱਚ ਤੇਰਾਂ ਜ਼ੀਰੋ ਸ਼ਬਦ ਹੈ ਨਾ, ਬਹੁਤ ਚਰਚਾ ਦੇ ਵਿੱਚ ਹੈ, ਤੁਹਾਨੂੰ ਇਹ ਤੇਰਾਂ ਤੇ ਜ਼ੀਰੋ ਕਿੰਜ ਜਾਪਦੀ ਹੈ?
ਇਹ ਆਮ ਆਦਮੀ ਪਾਰਟੀ ਵਾਲੇ ਵੀ ਕਹਿੰਦੇ ਆ ਕਿ ਅਸੀਂ ਤੇਰਾਂ ਤੋਂ ਤੇਰਾਂ ਸੀਟਾਂ ਲੈ ਕੇ ਜਾਵਾਂਗੇ ਜੀ। ਸਭ ਤੋਂ ਪਹਿਲਾਂ ਤਾਂ ਉਹਨਾਂ ਤੋਂ ਹੀ ਆਪਾਂ ਗੱਲ ਸਟਾਰਟ ਕਰਦੇ ਹਾਂ।
ਹੂੰ।
ਹੁਣ ਉਹ ਪਿਛਲੇ ਦੋ ਸਾਲ ਹੋ ਗਏ ਉਹਨਾਂ ਨੂੰ, ਦੋ ਸਾਲਾਂ ਦੇ ਵਿੱਚ ਉਹਨਾਂ ਨੇ ਜਿਹੜੇ ਸਰਪੰਚ ਸੀਗੇ, ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਬਣੀਆਂ, ਜਦੋਂ ਜਿਹੜੀ ਸਰਕਾਰ ਅੱਜ ਆ ਤਾਂ ਉਹ ਤੋਂ ਅਗਲੀ ਉਹਦੇ ਉਲਟ ਹੁੰਦੀ ਸੀਗੀ, ਉਹ ਸਰਪੰਚ ਦੂਜੀ ਪਾਰਟੀ ਦੇ ਹੁੰਦੇ ਸੀਗੇ, ਸਰਕਾਰ ਦੂਜੀ ਪਾਰਟੀ ਦੀ।
ਜੀ।
ਉਹਨਾਂ ਨੇ ਕਿਸੇ ਤੇ ਵੀ ਕੋਈ ਕਿੰਤੂ ਪਰੰਤੂ ਨਹੀਂ ਕੀਤਾ, ਉਹਨਾਂ ਨੂੰ ਆਪਣੀ ਟਰਮ ਦੇ ਵਿੱਚ ਖੁੱਲ੍ਹ ਕੇ ਕੰਮ ਕਰਨ ਦਾ ਮੌਕਾ ਦਿੱਤਾ। ਹਾਂ, ਚਲੋ ਇਹ ਮੰਨ ਲੈਂਦੇ ਹਾਂ ਵੀ ਕਿ ਉਹਨਾਂ ਨੂੰ ਆਪਦੇ ਵੱਲੋਂ ਸਹੂਲਤ ਨਹੀਂ ਦਿੱਤੀ, ਪਰ ਜੋ ਆਪਣੇ ਆਪ ਸਰਪੰਚ ਕਰਨਾ ਚਾਹੁੰਦਾ ਸੀ ਉਹਨੂੰ ਕਰਨ ਦਿੱਤਾ।
ਜੀ। ਜੀ।
ਇਹ ਇੱਕ ਪਹਿਲੀ ਸਰਕਾਰ ਦੇਖੀ ਆ ਵੀ ਜਿਨ੍ਹਾਂ ਨੇ ਜਿਹੜੇ ਨੁਮਾਇੰਦੇ ਲੋਕਾਂ ਦੇ ਚੁਣੇ ਹੋਏ ਸੀਗੇ, ਉਹਨਾਂ ਨੂੰ ਕੰਮ ਕਰਨ ਦੇ ਵਿੱਚ ਜਿੰਨਾ ਕੁ ਇਹਨਾਂ ਤੋਂ ਹੋ ਸਕਿਆ ਉਹ ਰੋਕਣ ਦੀ ਕੋਸ਼ਿਸ਼ ਕੀਤੀ ਹੈ ਕਿ ਪਿੰਡ ਦਾ ਇਹ ਵਿਕਾਸ ਨਾ ਕਰਨ ਸਕਣ, ਇਹਨਾਂ ਦੀ ਬਦਨਾਮੀ ਹੋਵੇ ਪਿੰਡ ਦੇ ਵਿੱਚ ਵੀ ਕਿ ਇਹਨਾਂ ਨੇ ਕੁਝ ਨਹੀਂ ਕੀਤਾ।
ਹੂੰ। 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 ਜੀ।
ਤੇ ਇਹ ਪਹਿਲੀ ਵਾਰ ਦੇਖਿਆ। ਹੁਣ ਉਹ ਤੋਂ ਜਿਹੜੀ ਹੁਣ ਅੱਗੇ ਆ, ਅੱਗੇ ਲੋਕਾਂ ਨੇ ਇਹੀ ਚੀਜ਼ ਦੇਖਣਾ ਵੀ ਲੋਕਾਂ ਵਾਸਤੇ ਸਰਕਾਰ ਕੀ ਕਰ ਰਹੀ ਹੈ।
ਜੀ।
ਜਦੋਂ ਲੋਕਾਂ ਦੇ ਕੰਮ ਜਿਹੜੇ ਸਰਪੰਚੀ ਲੈਵਲ ਤੋਂ ਹੀ ਸ਼ੁਰੂ ਹੋਣੇ ਹੁੰਦੇ ਆ, ਉਹਨਾਂ ਤੇ ਲੋ ਰੋਕ ਲਾ ਰਹੀ ਆ, ਤਾਂ ਅੱਗੇ ਇਹਨਾਂ ਤੋਂ ਕੀ ਆਸਾਂ ਕੀਤੀਆਂ ਜਾ ਸਕਦੀਆਂ ਨੇ?
ਹੂੰ।
ਦੂਜੀ ਇਹ ਗੱਲ ਸੀਗੀ ਜੀ, ਇਹਦੇ ਜਿਹੜੇ ਵਰਕਰ ਸੀਗੇ ਉਹ ਬੜੇ ਹੁੰਮ ਹੁਮਾ ਕੇ ਰੌਲਾ ਪਾਉਂਦੇ ਸੀਗੇ ਕਿ ਵਿਕਾਸ ਦੇ ਕੰਮ ਹੋਣਗੇ, ਬਦਲਾਅ ਆਊਗਾ।
ਹੂੰ।
ਉਹ ਬਦਲਾਅ ਕੀ ਆਇਆ? ਸਿਰਫ ਜੋ ਪਹਿਲਾਂ ਚੰਗਾ ਹੋ ਰਿਹਾ ਸੀ ਉਹ ਰੁਕ ਕੇ ਉਹ ਤੋਂ ਵੀ ਮਾੜਾ ਹੋਣ ਲੱਗ ਗਿਆ।
ਹੂੰ।
ਜਿਹੜਾ ਪਹਿਲਾਂ ਸਰਕਾਰਾਂ ਆਉਂਦੀਆਂ ਸੀ ਉਹ ਚੰਗਾ ਕਰਦੇ ਸੀਗੇ, ਉਹ ਉਹਨੂੰ ਬੰਦ ਕਰਕੇ ਮਾੜੇ ਪਾਸੇ ਨੂੰ ਤੁਰ ਕੇ ਇਹੀ ਬਦਲਾਅ ਆਇਆ, ਸਾਨੂੰ ਤਾਂ ਇਹੀ ਲੱਗਦਾ।
ਹੂੰ।
ਪਰ ਬਾਕੀ ਹੁਣ ਇਹਨਾਂ ਨੂੰ ਮੂਹਰੇ ਇਲੈਕਸ਼ਨ ਆ ਗਈ, ਇਹਦੇ 'ਚ ਸਮਾਂ ਦੱਸੂਗਾ, ਲੋਕ ਦੱਸਣਗੇ।
ਹੂੰ।
ਜਿਹੜੇ ਇਸ ਪਾਰਟੀ ਨਾਲ ਜੁੜੇ ਹੋਏ ਸੀ ਉਹ ਵੀ ਸਾਰਾ ਕੁਝ ਦੱਸ ਰਹੇ ਆ ਵੀ ਅਸੀਂ ਤਾਂ ਭੁਲੇਖੇ ਦੇ ਵਿੱਚ ਵੋਟਾਂ ਪਾ ਰਹੇ, ਅਸੀਂ ਅੱਜ ਉਹ ਪਛਤਾ ਰਹੇ ਨੇ।
ਹੂੰ। ਹੂੰ।
ਤਾਂ ਬਾਕੀ ਹੁਣ ਇਹਨਾਂ ਨੂੰ ਅਸਲੀ ਚਿਹਰਾ ਚੋਣਾਂ ਦੇ ਵਿੱਚ ਸਾਹਮਣੇ ਆ।
ਜਸਵੀਰ ਜੀ, ਤੁਸੀਂ ਗੱਲ ਕੀਤੀ ਬਦਲਾਅ ਵਾਲੀ ਸਰਕਾਰ ਦੀ ਕਿ ਬਦਲਾਅ ਵਾਲੀ ਸਰਕਾਰ ਕਿਸ ਹਿਸਾਬ ਨਾਲ ਹੈ ਨਾ ਭੰਡਦੀ ਹੈ। ਜੇਕਰ ਆਪਾਂ ਪਿਛਲੀਆਂ ਸਰਕਾਰਾਂ ਦੀ ਗੱਲ ਕਰੀਏ ਤਾਂ ਤੁਹਾਨੂੰ ਯਾਦ ਹੋਵੇਗਾ ਕਿ ਪਿਛਲੀਆਂ ਸਰਕਾਰਾਂ ਦੇ ਸਮੇਂ ਪਾਰਟੀ ਨੂੰ ਨਿਸ਼ਾਨਾ ਤੱਕ ਕੇ ਇੱਕ ਦੂਏ ਦੇ ਉੱਤੇ ਵਾਰ ਕੀਤੇ ਜਾਂਦੇ ਸੀ, ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਹੈ ਤਾਂ ਕਿਰਦਾਰਾਂ ਦੇ ਉੱਤੇ ਨਿਸ਼ਾਨੇ ਵੱਜ ਰਹੇ ਨੇ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਹਨਾਂ ਕੋਲੇ ਹੋਰ ਕੋਈ ਗੱਲ ਕਰਨ ਨੂੰ ਰਹਿ ਹੀ ਨਹੀਂ ਸੀ ਜਾਂਦੀ, ਕਿਉਂਕਿ ਪਾਰਟੀਆਂ ਨੇ ਵਧੀਆ ਕੰਮ ਕੀਤੇ ਸੀ, ਜੇ ਉਹ ਪਾਰਟੀ ਦੇ ਆਧਾਰ 'ਤੇ ਗੱਲ ਕਰਦੇ ਸੀਗੇ ਤਾਂ ਉਹਨਾਂ ਕੋਲੇ ਕਰਨ ਨੂੰ ਕੋਈ ਰਹਿੰਦੀ ਨਹੀਂ ਸੀ। ਹੁਣ ਅਕਾਲੀ ਦਲ ਦੀ ਸਰਕਾਰ ਰਹੀ ਹੈ, ਉਦੋਂ ਉਹਨਾਂ ਨੇ ਕਿੰਨੀ ਲਾਈਟ ਦਿੱਤੀ ਆ, ਜਿਹੜੇ ਜਨਰੇਟਰ ਸੀ ਉਹ ਬਿਲਕੁਲ ਖੂੰਜੇ 'ਚ ਲਾ ਕੇ ਰੱਖੇ ਹੋਏ ਸੀ, ਕਿਸੇ ਨੂੰ ਚਲਾਉਣ ਦੀ ਜ਼ਰੂਰਤ ਨਹੀਂ ਸੀ ਪੈਂਦੀ।
ਹੂੰ। ਹੂੰ। ਹੂੰ।
ਤਾਂ ਹੁਣ ਉਹਦੇ ਬਾਰੇ ਇਹ ਕੀ ਗੱਲ ਕਰਨ, ਉਹ ਕੀ ਕਹਿ ਸਕਦੇ ਸੀ?
ਹੂੰ।
ਪਾਰਟੀ ਨੇ ਤਾਂ ਸਹੂਲਤਾਂ ਇਹ ਦਿੱਤੀਆਂ ਸੀ।
ਹੂੰ।
ਫਿਰ ਉਸ ਤੋਂ ਬਾਅਦ ਕਿ ਕੋਈ ਵੀ ਬੰਦਾ ਜੇ ਕੋਈ ਪਰਿਵਾਰ ਦਾ ਮੁਖੀ ਆ ਜਾਂ ਪਿੰਡ ਦਾ ਮੁਖੀ ਆ ਜਾਂ ਸਟੇਟ ਦਾ ਮੁਖੀ ਆ, ਉਹ ਜਦੋਂ ਕੰਮ ਕਰਦਾ ਉਹਦੇ ਤੋਂ ਕੁਛ ਨਾ ਕੁਛ ਕਮੀਆਂ ਵੀ ਰਹਿ ਜਾਂਦੀਆਂ।
ਹੂੰ ਹੂੰ
ਸਿਰਫ ਇਹ ਉਹ ਕਮੀਆਂ ਨੂੰ ਲੱਭ ਕੇ ਇੱਕ ਦੋ ਜਿਹੜੀਆਂ ਰਹੀਆਂ ਹੁੰਦੀਆਂ ਸੀ, ਜਿਹੜੇ ਵਧੀਆ ਕੰਮ ਹੁੰਦੇ ਸੀ ਉਹਨਾਂ ਤੇ ਪਰਦਾ ਪਾ ਕੇ, ਜਿਹੜੇ ਕੋਈ ਇੱਕ ਦੋ ਗਲਤੀਆਂ ਹੋਈਆਂ ਸੀ ਸਿਰਫ ਉਹਨਾਂ ਨੂੰ ਉਹਦਾ ਨਾਂ ਲੈ ਕੇ ਹੀ ਪ੍ਰਚਾਰ ਕਰਦੇ ਸੀ ਤਾਂ ਕਿ ਇਹਨਾਂ ਨੂੰ ਬਦਨਾਮ ਕਰਨ ਦਾ ਉਹਨਾਂ ਨੂੰ ਸਮਾਂ ਮਿਲ ਸਕੇ, ਕਿਉਂਕਿ ਪਾਰਟੀ ਦੇ ਆਧਾਰ ਤੇ ਤਾਂ ਇਹ ਕੁਛ ਕਹਿ ਹੀ ਨਹੀਂ ਸਕਦੇ।
ਹੂੰ ਹੂੰ
ਹੁਣ ਇਹਨਾਂ ਨੂੰ ਦੋ ਸਾਲ ਹੋ ਗਏ, ਇਹਨਾਂ ਨੇ ਪਤਾ ਹੀ ਆ ਵੀ ਕੀ ਕੁਛ ਕੀਤਾ।
ਤੇ ਜੇਕਰ ਆਪਾਂ ਗੱਲ ਕਰੀਏ ਕਿਰਦਾਰਾਂ ਨੂੰ ਭੰਡਣ ਦੀ, ਤਾਂ ਬਦਲਾਅ ਵਾਲੇ ਸੱਤਾ ਦੇ ਉੱਤੇ ਕਬਜ਼ਾ ਕਰਨ ਤੋਂ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇੱਥੇ ਕਹਿ ਕੇ ਭੰਡਦੇ ਸੀ ਕਿ ਸ਼ਾਇਦ ਦਿਮਾਗ ਕੰਮ ਨਹੀਂ ਕਰ ਰਿਹਾ, ਇਸ ਲਈ ਪਾਣੀ ਦੇ ਵਿੱਚ ਬੱਸਾਂ ਚਲਾਉਣ ਦੀ ਗੱਲ ਕੀਤੀ ਜਾਂਦੀ ਹੈ। ਕੀ ਕਹੋਗੇ ਇਸ ਦੇ ਬਾਰੇ?
ਨਹੀਂ, ਪਾਣੀ ਦੇ ਵਿੱਚ ਬੱਸਾਂ ਵਾਲੀਆਂ ਤਾਂ ਜੀ ਉਹ ਜਿਹੜੀ ਮੈਂ ਪਹਿਲਾਂ ਗੱਲ ਕਰਕੇ ਹਟਿਆ ਉਹੀ ਆ ਵੀ ਇਹਨਾਂ ਨੂੰ ਸਿਰਫ ਉਹ ਜਿਹੜੀ ਕੋਈ ਛੋਟੀ ਜਿਹੀ ਗੱਲ ਲੱਭ ਜਾਂਦੀ ਸੀ ਉਹਨੂੰ ਹੀ ਵਧਾ ਚੜਾ ਕੇ ਇਸ ਢੰਗ ਨਾਲ ਪੇਸ਼ ਕਰ ਦਿੰਦੇ ਸੀਗੇ ਕਿ ਉਹਨੂੰ ਹਾਸੋਹੀਣਾ ਬਣਾਇਆ ਜਾਂਦਾ ਸੀਗਾ।
ਹੂੰ
ਪਾਣੀ ਦੇ ਵਿੱਚ ਉਹਨਾਂ ਨੇ ਬੱਸ ਚਲਾਈ ਆ, ਇਹ ਨਹੀਂ ਕਿ ਚਲੋ ਕੰਮ ਵਧੀਆ ਸੀ ਜਾਂ ਮਾੜਾ ਸੀਗਾ, ਕੁਛ ਵੀ ਸੀਗਾ, ਲੋਕਾਂ ਨੂੰ ਪਸੰਦ ਆਇਆ ਜਾਂ ਨਾ ਆਇਆ, ਪਰ ਉਹਨਾਂ ਨੇ ਜੋ ਕਿਹਾ ਸੀਗਾ ਬਸ ਉਹ ਚਲਾਈ ਤਾਂ ਹੈਗੀ ਆ।
ਹੂੰ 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 ਹੂੰ
ਪਰ ਇਹਨਾਂ ਨੂੰ ਸਿਰਫ ਉਹਦਾ ਪ੍ਰਚਾਰ ਕਰਨ ਦਾ ਮੌਕਾ ਮਿਲ ਗਿਆ ਵੀ ਸ਼ਾਇਦ ਇਹ ਢੌਂਗ ਹੀ ਰਚਿਆ ਹੋਇਆ ਵੀ ਕੁਛ ਕਰਨਾ ਨਹੀਂ, ਪਰ ਉਹਨਾਂ ਨੇ ਚਲਾ ਕੇ ਦਿਖਾਈ ਆ।
ਹੂੰ
ਉਹ ਗਾਹਾਂ ਪੂਰੀ ਚੱਲੀ ਜਾਂ ਨਾ ਚੱਲੀ ਉਹ ਬਾਅਦ ਦੀ ਗੱਲ।
ਤੁਹਾਡੇ ਕਹਿਣ ਤੋਂ ਭਾਵ ਕਿ ਸੁਖਬੀਰ ਬਾਦਲ ਦੀ ਕਹਿਣੀ ਤੇ ਕਥਨੀ ਇੱਕ ਹੈ।
ਇੱਕ ਹੈ।
ਤੇ ਜੇਕਰ ਆਪਾਂ ਗੱਲ ਕਰੀਏ ਬਦਲਾਅ ਵਾਲੀ ਸਰਕਾਰ ਦੀ, ਤਾਂ ਬਦਲਾਅ ਵਾਲੀ ਸਰਕਾਰ ਦੀ ਕਹਿਣੀ ਤੇ ਕਥਨੀ ਨੂੰ ਤੁਸੀਂ ਕਿੱਥੇ ਸੰਤੁਸ਼ਟ ਹੋ?
ਇਹ ਹੁਣ ਆਪਣੇ ਸਾਰਿਆਂ ਦੇ ਮੂਹਰੇ ਹੀ ਆ ਜੀ ਉਹਨਾਂ ਦੀ ਤਸਵੀਰ। ਉਹ ਪਹਿਲਾਂ ਉਹ ਇਹ ਕਹਿੰਦੇ ਸੀਗੇ ਵੀ ਜਿਹੜੇ ਲੀਡਰ ਨੇ ਉਹ ਹਰ ਥਾਂ ਆਪਣੀ ਫੋਟੋ ਲਾਉਂਦੇ ਆ, ਅਸੀਂ ਕਿਸੇ ਦੀ ਫੋਟੋ ਨਹੀਂ ਲਾਵਾਂਗੇ, ਅਸੀਂ ਤਾਂ ਡਾਕਟਰ ਅੰਬੇਦਕਰ ਦੀ ਫੋਟੋ ਲਾਵਾਂਗੇ, ਭਗਤ ਸਿੰਘ ਦੀ ਲਾਵਾਂਗੇ। ਹੁਣ ਅੱਜ ਦੇਖ ਲਓ ਵੀ ਕੋਈ ਕੋਨਾ ਛੱਡਿਆ ਹੀ ਨਹੀਂ ਹੋਇਆ ਜਿੱਥੇ ਸੀ ਐਮ ਸਾਹਿਬ ਦੀ ਫੋਟੋ ਨਾ ਲੱਗੀ ਹੋਵੇ।
ਜੀ।
ਤੇ ਹੁਣ ਇਹ ਇਹਨਾਂ ਦੇ ਆਪਣੇ ਜੋ ਕਾਰਜਕਾਲ ਦੇ ਵਿੱਚ ਜੋ ਵੀ ਇਹਨਾਂ ਨੇ ਕੰਮ ਕੀਤੇ ਹੋਏ ਆ, ਉਹਨਾਂ ਤੋਂ ਹੀ ਆਪਾਂ ਨੂੰ ਪਤਾ ਲੱਗਦਾ ਵੀ ਜੋ ਇਹਨਾਂ ਨੇ ਕਿਹਾ ਸੀ ਬਦਲਾਅ ਕਿੱਧਰਲੇ ਪਾਸੇ ਨੂੰ ਆਇਆ, ਵੀ ਇਹਨਾਂ ਨੇ ਕੀ ਚੇਂਜ ਕੀਤਾ, ਇਹ ਆਪ ਹੀ ਜਵਾਬ ਦੇ ਸਕਦੇ ਆ ਉਹਦਾ ਤਾਂ।
ਹੂੰ ਹੂੰ
ਸਾਨੂੰ ਤਾਂ ਕੁਝ ਲੱਗਦਾ ਨਹੀਂ ਵੀ ਇਹਨਾਂ ਨੇ ਬਦਲਾਅ ਕੀਤਾ।
ਜੀ, ਚਲੋ ਆਪਾਂ ਗੱਲ ਕਰਦੇ ਹਾਂ ਐਮਪੀ ਸੀਟ ਦੀ। ਤੁਹਾਡੀ ਜ਼ਿਲ੍ਹਾ ਲੁਧਿਆਣਾ ਇਸ ਵਕਤ ਹੌਟ ਸੀਟ ਹੈ ਪੰਜਾਬ ਦੀ ਐਮਪੀ ਦੇ ਰਿਗਾਰਡਿੰਗ, ਤੇ BJP ਵੱਲੋਂ ਦਿੱਤੇ ਗਏ ਉਮੀਦਵਾਰ ਸਰਦਾਰ ਰਵਨੀਤ ਸਿੰਘ ਬਿੱਟੂ ਪਿੰਡ ਕੋਟ ਆਗਾ ਦੇ ਵਿੱਚ ਪਿਛਲੇ ਕਾਰਜਕਾਲ ਦੇ ਵਿੱਚ ਜਦੋਂ ਦੀ ਮੌਜੂਦਾ ਸੈਂਟਰ ਸਰਕਾਰ ਜਿਹੜੀ ਹੈ ਪਿੰਡ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨ ਲੱਗੀ ਹੋਈ ਹੈ, ਉਸ ਸਬੰਧ ਦੇ ਵਿੱਚ ਕਿੰਨੀ ਵਾਰੀ ਪਿੰਡ ਕੋਟ ਆਗਾ ਦੇ ਧਰਨੇ ਤੇ ਕਿਸਾਨਾਂ ਦੇ ਹੱਕ ਵਿੱਚ ਆਏ?
ਇੱਕ ਵਾਰ ਵੀ ਨਹੀਂ ਪਹੁੰਚੇ ਜੀ ਉਹ, ਬਿਲਕੁਲ ਨਹੀਂ ਆ ਕੇ ਕਿਸੇ ਦੀ ਬਾਤ ਨਹੀਂ ਪੁੱਛੀ।
ਹੂੰ
ਚਾਹੇ ਉਹ ਧੱਕੇ ਨਾਲ ਦੋ ਵਾਰ ਸਾਡੀਆਂ ਫਸਲਾਂ ਬਰਬਾਦ ਕਰਕੇ ਗਏ ਆ, ਪਰ ਉਹਨਾਂ ਨੇ ਕੋਈ ਅਖਬਾਰੀ ਬਿਆਨਬਾਜ਼ੀ ਵੀ ਨਹੀਂ ਕੀਤੀ ਵੀ ਇਹ ਗਲਤ ਹੋ ਰਿਹਾ, ਵੀ ਇਹ ਉਹਨਾਂ ਦੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾਉਣ ਤੋਂ ਬਗੈਰ ਹੀ ਕਬਜ਼ਾ ਕਰ ਰਹੇ ਆ, ਵੀ ਇਹ ਮਾੜੀ ਗੱਲ ਹੈ, ਇਹ ਇੱਥੋਂ ਤੱਕ ਵੀ ਨਹੀਂ ਕਿਹਾ, ਪਾਉਣਾ ਤਾਂ ਇੱਕ ਪਾਸੇ ਰਹੇ।
ਹੂੰ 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 ਤੇ ਜੇਕਰ ਆਪਾਂ ਹੁਣ ਗੱਲ ਕਰੀਏ ਉਮੀਦਵਾਰ ਵਜੋਂ BJP ਨੇ ਸਰਦਾਰ ਰਵਨੀਤ ਸਿੰਘ ਬਿੱਟੂ ਦਿੱਤੇ ਨੇ, ਤੇ ਮੰਨ ਲਓ ਸਰਦਾਰ ਰਵਨੀਤ ਸਿੰਘ ਬਿੱਟੂ ਵੋਟਾਂ ਦੇ ਲਈ ਪਿੰਡ ਕੋਟ ਆਗਾ ਦੇ ਵਸਨੀਕਾਂ ਦੇ ਕੋਲ ਆ ਕੇ ਝੋਲੀ ਫੈਲਾਉਂਦੇ ਨੇ, ਤਾਂ ਪਿੰਡ ਕੋਟ ਆਗਾ ਦੇ ਵਸਨੀਕਾਂ ਦਾ ਕੀ ਫੈਸਲਾ ਹੋਵੇਗਾ?
ਉਹਨਾਂ ਤੋਂ ਸਵਾਲ ਪੁੱਛੇ ਜਾਣਗੇ ਜੀ ਵੀ ਹੁਣ ਤੱਕ ਜੋ ਸਾਡੇ ਨਾਲ ਹੁੰਦਾ ਸੀ ਉਦੋਂ ਤੁਸੀਂ ਕਿੱਥੇ ਰਹੇ ਹੋ, ਅੱਜ ਤੁਹਾਨੂੰ ਤੁਸੀਂ ਆਪਦੀ ਲੋੜ ਨੂੰ ਤਾਂ ਆ ਜਾਂਦੇ ਹੋ, ਸਾਡੇ ਤੇ ਕਿੰਨਾ ਕਹਿਰ ਢਾਇਆ ਗਿਆ, ਕਿਸਾਨਾਂ ਨੂੰ ਚੱਕ ਚੱਕ ਕੇ ਜੇਲ੍ਹਾਂ ਦੇ ਵਿੱਚ ਡੱਕਿਆ।
ਹੂੰ ਹੂੰ
ਹੁਣ ਉੱਥੇ ਆਪਣੇ ਪੰਜਾਬ ਸਰਕਾਰ ਵੱਲੋਂ ਵੀ ਜਦੋਂ ਖਨੌਰੀ ਬਾਰਡਰ ਤੇ ਜਥੇਬੰਦੀਆਂ ਗਈਆਂ, ਉੱਥੇ ਹਰਿਆਣਾ ਸਰਕਾਰ ਨੇ ਕਿੰਨਾ ਧੱਕਾ ਕੀਤਾ, ਤਾਂ ਉਹਦੇ ਖਿਲਾਫ ਪੰਜਾਬ ਸਰਕਾਰ ਨੂੰ ਵੀ ਬੋਲਣਾ ਚਾਹੀਦਾ ਸੀ, ਪਰ ਇਹ ਸੈਂਟਰ ਦੇ ਵਿੱਚ ਸੀਗੇ, ਇਹਨਾਂ ਨੂੰ ਵੀ ਬੋਲਣਾ ਚਾਹੀਦਾ ਸੀਗਾ।
ਹੂੰ ਹੂੰ
ਐਮਪੀ ਦੀ ਸੀਟ ਸੀ ਇਹਨਾਂ ਕੋਲ, ਇਹ ਵੀ ਉਹਦੇ ਬਾਰੇ ਕੁਝ ਕਹਿ ਸਕਦੇ ਸੀ ਵੀ ਸਾਡੇ ਨਾਲ ਧੱਕਾ ਹੋ ਰਿਹਾ।
ਹੂੰ
ਕਿਸਾਨਾਂ ਦੇ ਜਿਹੜੇ ਹਰ ਵਾਰ ਹਮੇਸ਼ਾ ਉਲਟੀ ਚੱਲਦੇ ਆ, ਉਹਨਾਂ ਨੂੰ ਫਿਰ ਉਹੋ ਜਿਹੇ ਸਵਾਲਾਂ ਦੀ ਵਿਛਾੜ ਪਊਗੀ ਤਾਂ ਉਹ ਦੇਖਦੇ ਆ ਵੀ ਕੀ ਜਵਾਬ ਦਿੰਦੇ ਆ, ਫਿਰ ਵੀ ਉਹਨਾਂ ਨੇ ਕੀ ਕੀਤਾ ਉਹ ਦੱਸਣਗੇ।
ਜੇਕਰ ਗੱਲ ਕਰੀਏ ਆਪਾਂ ਪਿੰਡ ਦੀਆਂ ਪੰਚਾਇਤਾਂ ਦੀ, ਪੰਚਾਇਤਾਂ ਭੰਗ ਹੋਣ ਤੋਂ ਬਾਅਦ ਮੌਜੂਦਾ ਸਰਕਾਰ ਨੇ ਪਿੰਡ ਕੋਟ ਆਗਾ ਦੇ ਕਿਹੜੇ-ਕਿਹੜੇ ਵਿਕਾਸ ਕੰਮ ਕੀਤੇ?
ਕੋਈ ਵੀ ਨਹੀਂ ਕੀਤਾ ਜੀ। ਪਹਿਲਾਂ ਤੋਂ ਹੀ ਉਹਨਾਂ ਨੇ ਕੋਸ਼ਿਸ਼ ਕੀਤੀ ਆ ਵੀ ਕੋਈ ਕੰਮ ਨਾ ਹੋ ਸਕੇ, ਆਪਦੀ ਹਿੰਮਤ ਨਾਲ ਫਿਰ ਵੀ ਸਰਪੰਚ ਜੋ ਕਰਕੇ ਕਰਕੇ, ਪਰ ਉਹਨਾਂ ਦੀ ਕੋਸ਼ਿਸ਼ ਇਹੀ ਸੀ ਵੀ ਪਿੰਡ 'ਚ ਕੰਮ ਨਾ ਹੋਵੇ, ਵਿੰਗੇ ਟੇਢੇ ਕੋਈ ਤਰੀਕੇ ਵਰਤ ਕੇ ਰੋਕਣ ਦੀ ਕੋਸ਼ਿਸ਼ ਕੀਤੀ।
ਹੂੰ ਤੁਸੀਂ ਆਪਣੇ ਸ਼ਬਦਾਂ ਦੇ ਵਿੱਚ ਦੱਸਿਆ ਕਿ ਰਵਨੀਤ ਸਿੰਘ ਬਿੱਟੂ ਦਾ ਪਿੰਡ ਦੇ ਵਿੱਚ ਸਵਾਲ ਚੱਕੇ ਜਾਣਗੇ, ਉਹਨਾਂ ਦਾ ਵਿਰੋਧ ਵੀ ਕੀਤਾ ਜਾਏਗਾ, ਪਰ B J P ਦਾ ਕਹਿਣਾ ਇਹ ਹੈ ਕਿ ਪਿੰਡਾਂ ਦੇ ਵਿੱਚ B J P ਨੂੰ ਸਮਰਥਨ ਮਿਲ ਰਿਹਾ, ਨਾ ਮਾਤਰ ਵਿਰੋਧ ਹੈ। ਇਸ ਦੇ ਬਾਰੇ ਕੀ ਕਹੋਗੇ?
ਇਹ ਜਦੋਂ ਪਿੰਡਾਂ 'ਚ ਆਉਣਗੇ ਜੀ ਉਦੋਂ ਪਤਾ ਲੱਗੂਗਾ ਵੀ ਵਿਰੋਧ ਕਿੰਨਾ ਕੁ ਆ।
ਹੂੰ
ਲੋਕ ਤਾਂ ਛਿੱਤਰ ਖੋਲੀ ਬੈਠੇ ਉਹਨਾਂ ਦੀ ਖਾਤਰ ਵੀ ਪਿੰਡ ਦੇ ਵਿੱਚ ਆਉਣ, ਅਸੀਂ ਉਹ ਸਵਾਲ ਪੁੱਛਾਂਗੇ, ਇੰਨੇ ਦੁਖੀ ਨੇ ਉਹਨਾਂ ਤੋਂ।
ਹੂੰ ਹੂੰ
ਹੁਣ ਉਹਨਾਂ ਨੂੰ ਲੱਗ ਰਿਹਾ ਜਿਸ ਤਰ੍ਹਾਂ ਕੋਈ ਕੋਈ ਪਿੰਡ ਦਾ ਕੋਈ ਕਿਸੇ ਤੇ ਪ੍ਰੈਸ਼ਰ ਪਾ ਕੇ, ਜਿਹਦੇ ਤੇ ਕੋਈ ਕੇਸ ਆ, ਕਿਸੇ ਦਾ ਘਪਲਾ ਕੀਤਾ ਹੋਇਆ, ਉਹਨੂੰ ਆਪਣੇ ਸ਼ਾਮਲ ਕਰਕੇ ਉਹਨਾਂ ਨੂੰ ਲੱਗ ਰਿਹਾ ਕਿ ਅਸੀਂ ਸ਼ਾਇਦ ਆਪਣੀ ਪਾਰਟੀ ਵਧਾ ਰਹੇ ਹਾਂ, ਪਰ ਉਹ ਵਾਧੀ ਨਹੀਂ ਹੈਗੀ।
ਹੂੰ ਹੂੰ
ਵੋਟ ਲੋਕਾਂ ਨੇ ਪਾਉਣੀ ਆ, ਉਹਨਾਂ ਦੀ ਸਿਰਫ ਇੱਕ ਹੀ ਵੋਟ ਆ ਜਿਨ੍ਹਾਂ ਨੂੰ ਉਹ ਲੈ ਕੇ ਗਏ ਆ। ਇੱਕ ਇੱਕ ਵੋਟ ਜੇ ਉਹ ਕਰਤੀ ਦਸ ਵੀਹ ਬੰਦੇ ਜੇ ਵਿੱਚ ਲੈ ਗਏ, ਉਹਦੇ ਨਾਲ ਤਾਂ ਕੋਈ ਫਰਕ ਨਹੀਂ ਪੈਣਾ।
ਹੂੰ
ਜਿਹੜਾ ਗੁੱਸਾ ਉਹ ਲੋਕਾਂ ਦੇ ਮਨਾਂ ਦੇ ਵਿੱਚ ਆ ਔਰ ਲੋਕਾਂ ਦੀਆਂ ਹੀ ਵੋਟਾਂ ਨੇ, ਉਹਨਾਂ ਨੇ ਦੱਸਣਾ ਉਹਨਾਂ ਨੂੰ ਵੀ ਤੁਸੀਂ ਕੀ ਕੀਤਾ।
ਹੂੰ ਜੇਕਰ ਗੱਲ ਕਰੀਏ ਪਿਛਲੀਆਂ ਸਰਕਾਰਾਂ ਦੀ ਤੇ ਹੁਣ ਦੇ ਸਮੇਂ ਦੀ, ਐਮਪੀ ਇਲੈਕਸ਼ਨ ਸਿਰ ਤੇ ਹੈ, ਪਰ ਇਹ ਪਹਿਲੀ ਵਾਰੀ ਇੰਜ ਹੋਇਆ ਹੈ ਕਿ ਉਧਰ ਇਲੈਕਸ਼ਨ ਸਿਰ ਤੇ ਹੈ ਪਰ ਪੰਜਾਬ ਦੀ ਜਿਹੜੇ ਕਿਸਾਨ ਨੇ ਤੇ ਜਥੇਬੰਦੀਆਂ ਨੇ ਉਹ ਬਾਰਡਰ ਤੇ ਬੈਠੀਆਂ ਨੇ। ਇਹਦੇ ਬਾਰੇ ਕੀ ਕਹੋਗੇ?
ਇਹ ਜੀ ਪਹਿਲਾਂ ਉਦੋਂ ਮੰਨ ਗਏ ਸੀਗੇ ਜਿਵੇਂ ਐਮਐਸਪੀ ਦੀ ਗਾਰੰਟੀ ਤੇ ਹੋਰ ਕਈ ਕਾਲੇ ਕਾਨੂੰਨ ਰੱਦ ਕਰਨੇ। ਹੁਣ ਕਾਲੇ ਕਾਨੂੰਨਾਂ ਦੇ ਹਿਸਾਬ ਨਾਲ ਹੀ ਜਿਹੜੇ ਉਹ ਕੀਤੇ ਸੀਗੇ, ਕਹਿੰਦੇ ਤਾਂ ਹੈਗੇ ਅਸੀਂ ਰੱਦ ਕਰਤੇ, ਬਿਜਲੀ ਬਿੱਲ ਰੱਦ ਕਰਤਾ, ਪਰਾਲੀ ਵਾਲਾ ਰੱਦ ਕਰਤਾ।
ਹੂੰ
ਹੁਣ ਦੁਬਾਰਾ ਉਹ ਪਿੰਡ ਦੇ ਵਿੱਚ ਟੀਮਾਂ ਭੇਜਦੇ ਸੀਗੇ ਵੀ ਇਹਨਾਂ ਤੇ ਪਰਚੇ ਕਰੋ ਜਿਹੜੇ ਅੱਗ ਲਾ ਰਹੇ ਆ, ਤੇ ਜਿਹੜੀਆਂ ਸਬਸਿਡੀਆਂ ਸੀ ਉਹਨਾਂ ਦੇ ਵੀ ਘਪਲੇ ਆ ਪੰਜਾਬ ਸਰਕਾਰ ਦੇ ਸਾਹਮਣੇ ਆਏ ਆ ਵੀ ਜੋ ਕੁਝ ਹੋਇਆ ਕਿਸਾਨਾਂ ਦੇ ਨਾਲ, ਉਹਦੇ ਤੇ ਵੀ ਕੋਈ ਕਾਰਵਾਈ ਨਹੀਂ ਹੈਗੀ।
ਹੂੰ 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 ਹੂੰ
ਘਪਲੇ ਹੋਏ ਵੇ ਸਬੂਤ ਹੋ ਗਏ, ਪਰ ਉਹਨਾਂ ਤੇ ਕਾਰਵਾਈ ਕੋਈ ਨਹੀਂ।
ਹੂੰ
ਤੇ ਹੁਣ ਉੱਥੇ ਆਪਣੇ ਬਾਰਡਰ ਤੇ ਜਾ ਕੇ ਇਸੇ ਕਰਕੇ ਹੀ ਬੈਠੇ ਸੀ ਵੀ ਜੋ ਵਾਅਦੇ ਕਰਕੇ ਸੈਂਟਰ ਸਰਕਾਰ ਮੁੱਕਰੀ ਹੈ ਵੀ ਇਸ ਨੂੰ ਯਾਦ ਕਰਾਈਏ, ਪਰ ਉਹ ਧੱਕੇ ਨਾਲ ਉਹਨਾਂ ਨੂੰ ਰੋਕਿਆ ਗਿਆ।
ਹੂੰ
ਸਿਰਫ ਆਪਾਂ ਰੋਸ ਪ੍ਰਗਟ ਕਰ ਸਕਦੇ ਹਾਂ, ਆਪਣੇ ਕੋਲੇ ਇੰਨੇ ਹਥਿਆਰ ਤਾਂ ਹੈ ਨਹੀਂ ਵੀ ਜਿਹੜਾ ਉਹਨਾਂ ਦਾ ਮੁਕਾਬਲਾ ਕਰ ਸਕੀਏ, ਪਰ ਆਪਾਂ ਆਪਣਾ ਦਿਲ ਦਾ ਰੋਸ ਉਹਨਾਂ ਨੂੰ ਜ਼ਰੂਰ ਦਿਖਾਇਆ ਜਥੇਬੰਦੀਆਂ ਨੇ।
ਹੂੰ ਹੂੰ
ਤੋ ਔਰ ਹੁਣ ਉਦੋਂ ਅਗਲਾ ਉਹਨਾਂ ਨੂੰ ਖਮਿਆਜਾ ਭੁਗਤਣਾ ਪਊਗਾ ਇਲੈਕਸ਼ਨਾਂ ਦੇ ਵਿੱਚ।
ਜਥੇਬੰਦੀਆਂ ਦੇ ਦਿਖਾਏ ਗਏ ਰੋਸ ਦਾ ਕੀ ਸਿਆਸਤਦਾਨਾਂ ਦੇ ਕੰਨ ਦੇ ਉੱਤੇ ਕੋਈ ਜੂੰ ਰੇਂਗੇਗੀ?
ਇਹ ਸਮਾਂ ਦੱਸੂਗਾ ਜੀ। ਹੁਣ ਕੋਈ ਵੀ ਹੈ, ਹੁਣ ਜਿਹੜੀਆਂ ਪਾਰਟੀਆਂ ਅੱਜ ਚੋਣਾਂ ਲੜ ਰਹੀਆਂ, ਇਹਨਾਂ ਨੂੰ ਵੀ ਦੇਖਣਾ ਪਊਗਾ ਕਿ ਪੰਜਾਬ ਦੇ ਮਨ ਦੇ ਵਿੱਚ ਦੁੱਖ ਹੈ ਵੀ ਸਾਡੇ ਨਾਲ ਧੱਕਾ ਹੋ ਰਿਹਾ।
ਹੂੰ
ਜਿਹੜੀ ਪਾਰਟੀ ਇਹਨਾਂ ਦੀ ਸੁਣਵਾਈ ਕਰੂਗੀ, ਹੋ ਸਕਦਾ ਉਹਨੂੰ ਬੈਨੀਫਿਟ ਵੀ ਮਿਲੇ। ਜੇ ਕੋਈ ਇਹਨਾਂ ਦੇ ਕਿਸਾਨਾਂ ਦੇ ਹੱਕ ਦੀ ਜਿਹੜੀ ਵੀ ਪਾਰਟੀ ਗੱਲ ਕਰੂਗੀ, ਉਹਨੂੰ ਬੈਨੀਫਿਟ ਮਿਲੂਗਾ, ਜੇ ਕੋਈ ਇਹਨਾਂ ਨੂੰ ਭਰੋਸਾ ਦਵਾਊ ਵੀ ਹਾਂ ਤੁਹਾਡੇ ਹੱਕ ਦੇ ਵਿੱਚ ਆਹ ਗੱਲ ਕੀਤੀ ਜਾਊ।
ਹੂੰ ਹੂੰ ਹੂੰ
ਪਰ ਜੇ ਜਿਸ ਤਰ੍ਹਾਂ BJP ਨੇ ਲਾਰੇ ਲਾਏ ਆ, ਉਸ ਤਰ੍ਹਾਂ ਜੇ ਕਰਨਗੇ, ਫਿਰ ਉਹ ਤਾਂ ਮੂੰਹ ਦੀ ਹੋਈ ਖਾਣਗੇ।
ਹੂੰ
ਫਿਰ ਉਹਨਾਂ ਪੱਕੀ ਗਾਰੰਟੀ ਲੈ ਕੇ ਤਸੱਲੀ ਹੋਊਗੀ ਜਥੇਬੰਦੀਆਂ ਦੀ, ਤਾਂ ਉਹਨਾਂ ਦੀ ਸਪੋਰਟ ਹੋ ਸਕਦੀ ਹੈ, ਨਹੀਂ ਤਾਂ ਫਿਰ ਸਮਾਂ ਦੱਸੂਗਾ ਉਹਨਾਂ ਨੂੰ ਵੀ ਕੀ ਹੋਣਾ।
ਹੂੰ ਮੰਨ ਲਓ ਆਉਣ ਵਾਲੇ ਸਮੇਂ ਦੇ ਵਿੱਚ ਸਰਦਾਰ ਰਵਨੀਤ ਸਿੰਘ ਬਿੱਟੂ ਤੁਹਾਡੇ ਕੋਲ ਭਰੋਸਾ ਲੈ ਕੇ ਆਉਂਦੇ ਨੇ ਕਿਸਾਨਾਂ ਦੀਆਂ ਸਮੱਸਿਆਵਾਂ ਦੇ ਸੰਬੰਧ ਦੇ ਵਿੱਚ, ਫਿਰ ਲੋਕਾਂ ਦਾ
ਭਰੋਸਾ ਤਾਂ ਜੀ ਪਹਿਲਾਂ ਹੀ ਦੇਖ ਲਓ, ਇਹਨਾਂ ਨੇ ਪਹਿਲਾਂ ਕਾਂਗਰਸ ਪਾਰਟੀ ਦੇ ਵਿੱਚ ਸੀਗੇ, ਉਹਨੂੰ ਪੂਰਾ ਭਰੋਸਾ ਦਿੱਤਾ ਹੋਇਆ ਸੀ, ਹੁਣ BJP ਨੂੰ ਪੂਰਾ ਭਰੋਸਾ ਦਿੱਤਾ ਵੀ ਮੈਂ ਤੁਹਾਡੇ ਨਾਲ ਆ।
ਹੂੰ ਹੂੰ
ਇਹ ਤੇ ਅਸੀਂ ਭਰੋਸਾ ਕਰ ਹੀ ਨਹੀਂ ਸਕਦੇ।
ਪਰ ਜੇਕਰ ਗੱਲ ਕੀਤੀ ਜਾਵੇ ਰਵਨੀਤ ਸਿੰਘ ਬਿੱਟੂ ਦੀ, ਤਾਂ ਰਵਨੀਤ ਸਿੰਘ ਬਿੱਟੂ ਦੇ ਚਿਹਰੇ ਦੇ ਨਾਲੋਂ ਜ਼ਿਆਦਾ ਚਿਹਰਾ ਤਾਂ ਮਾਇਨੇ ਰੱਖਦਾ ਆ ਪ੍ਰਧਾਨ ਮੰਤਰੀ ਨਰਿੰਦਰ modi ਦਾ, ਤੇ ਵੋਟਾਂ ਤਾਂ ਨਰਿੰਦਰ modi ਦੇ ਫੇਸ ਨੂੰ ਪੈਣੀ ਹੈ।
ਪਰ ਫਿਰ ਵੀ ਜਿਹੜਾ ਵਿਅਕਤੀ ਮੂਹਰੇ ਕੀਤਾ ਹੁੰਦਾ ਜੀ, ਉਹਦਾ ਵੀ ਕਿਰਦਾਰ ਤਾਂ ਦੇਖਣਾ ਹੀ ਪੈਂਦਾ ਵੀ ਜੇ ਸਾਡੀ ਉਹ ਗੱਲ ਪਹੁੰਚਾ ਸਕਦਾ, ਇਮਾਨਦਾਰੀ ਤਾਂ ਉਹਦੀ ਦੇਖਣੀ ਪਊਗੀ।
ਹੂੰ
ਹੁਣ ਜਿਸ ਤਰ੍ਹਾਂ ਕਿ ਇਹਨੇ ਜਿਹੜਾ ਪਾਰਟੀ ਪ੍ਰਤੀ ਵਫਾਦਾਰ ਨਹੀਂ ਰਿਹਾ, ਉਹ ਲੋਕਾਂ ਪ੍ਰਤੀ ਕਿੱਥੋਂ ਰਹਿ ਜੂਗਾ?
ਹੂੰ ਜੇਕਰ ਆਪਾਂ ਕਿਰਦਾਰ ਦੀ ਗੱਲ ਕਰੀਏ, ਉਹਨੂੰ ਸਾਈਡ ਤੇ ਰੱਖ ਕੇ ਆਪਾਂ ਪਿਛਲੇ ਪੰਜ ਸਾਲ ਦਾ ਸਮਾਂ ਦੇਖੀਏ ਤਾਂ ਪਿੰਡ ਦੀਆਂ ਪੰਚਾਇਤਾਂ ਨੂੰ ਰਾਜ ਸਰਕਾਰ ਨੇ ਕੋਈ ਵਿਕਾਸ ਕੰਮ ਲਈ ਸਹਿਯੋਗ ਨਹੀਂ ਕੀਤਾ, ਪਰ ਕੋਈ ਗ੍ਰਾਂਟ ਨਹੀਂ ਦਿੱਤੀ। ਪਰ ਜੇਕਰ ਸੈਂਟਰ ਸਰਕਾਰ ਦੀ ਗੱਲ ਕੀਤੀ ਜਾਵੇ, ਕਿਸਾਨਾਂ ਦੇ ਨਾਲ ਇੰਨਾ ਵਿਰੋਧਬਾਜ਼ੀ ਹੋਣ ਦੇ ਬਾਵਜੂਦ ਵੀ ਸੈਂਟਰ ਸਰਕਾਰ ਨੇ ਪਿੰਡਾਂ ਦੇ ਵਿਕਾਸ ਕੰਮਾਂ ਦੀ ਰਕਮ ਜਿਹੜੀ ਹੈ, ਗ੍ਰਾਂਟ ਜਿਹੜੀ ਹੈ, ਨਹੀਂ ਰੋਕੀ, ਉਹਨੂੰ ਕਿੱਥੇ ਦੇਖਦੇ ਹੋ?
ਹਾਂਜੀ, ਇਹ ਇਹ ਹੈਗੀ ਆ, ਇਹ ਉਹਦੀ ਸੈਂਟਰ ਸਰਕਾਰ ਦੀ ਸਿਫਤ ਕਰਨੀ ਬਣਦੀ ਹੈ ਇਹਦੇ 'ਚ ਵੀ ਉਹਨਾਂ ਨੇ ਜਿਹੜੀ ਆਮ ਪਾਰਟੀ ਨੇ ਕੀਤਾ ਉਹ ਗੱਲ ਨਹੀਂ ਕੀਤੀ, ਉਹਨਾਂ ਨੇ ਫਿਰ ਵੀ ਜਿੰਨਾ ਕੋ ਕੁਛ ਕਰ ਸਕਦੇ ਸੀ ਉਹਨਾਂ ਨੇ ਕੀਤਾ।
ਹੂੰ ਹੂੰ ਇਸ ਦਾ ਬੈਨੀਫਿਟ ਤਾਂ ਪ੍ਰਧਾਨ ਮੰਤਰੀ ਨਰਿੰਦਰ modi ਨੂੰ ਜਾਏਗਾ ਨਾ, ਤੇ ਭਾਵੇਂ ਚਿਹਰਾ ਐਮਪੀ ਵਜੋਂ ਇੱਥੇ ਰਵਨੀਤ ਬਿੱਟੂ ਹੈ।
ਨਹੀਂ, ਨਰਿੰਦਰ modi ਨੂੰ ਤਾਂ ਜਾਊਗਾ ਜੀ ਜੇ ਉਹਨਾਂ ਨੇ ਹੋਰ ਵੀ ਕੰਮ ਵਧੀਆ ਕੀਤੇ ਹੋਣ। ਹੁਣ ਇੱਕ ਪਾਸੇ ਜੇ ਬੰਦੇ ਨੂੰ ਕੁਛ ਉਹਦੇ ਮੂੰਹ ਤੇ ਥੱਪੜ ਵੀ ਮਾਰ ਲਏ, ਉਹਨੂੰ ਉਸ ਤੋਂ ਬਾਅਦ ਉਹਨੂੰ ਖਾਣ ਨੂੰ ਲੱਡੂ ਵੀ ਫੜਾ ਤੇ, ਤਾਂ ਉਹ ਦੇਖ ਲਓ ਵੀ ਫਿਰ ਉਹਨੂੰ ਉਹਦਾ ਧੰਨਵਾਦ ਕਰੂਗਾ ਜਾਂ ਉਹਦੇ ਬਾਰੇ ਬੁਰਾ ਭਲਾ ਕਹੂਗਾ।
ਹੂੰ ਹੂੰ ਤੁਹਾਡੀ ਹੀ ਭਾਸ਼ਾ ਵਿੱਚ ਗੱਲ ਕਰਦੇ ਹਾਂ, ਥੱਪੜ ਔਰ ਲੱਡੂ।
ਹਾਂਜੀ,
ਤੁਸੀਂ ਇਹ ਦੱਸੋ ਕਿ ਪ੍ਰਧਾਨ ਮੰਤਰੀ ਨਰਿੰਦਰ modi ਤੋਂ ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਨੇ, ਜਥੇਬੰਦੀਆਂ ਨੇ, ਉਹ ਕਿਹੜੇ-ਕਿਹੜੇ ਲੱਡੂ ਭਾਲਦੇ ਨੇ?
ਉਹ ਇਹ ਕਹਿੰਦੇ ਜੀ ਇੱਕ ਤਾਂ ਸਵਾਮੀਨਾਥਨ ਰਿਪੋਰਟ ਆ ਜਿਹੜੀ ਵੀ ਇਹ ਲਾਗੂ ਕਰੋ ਵੀ ਤਾਂ ਕਿ ਸਾਨੂੰ ਰੇਟ ਸਹੀ ਮਿਲ ਸਕੇ, ਉਹਨਾਂ ਦੇ ਮੁਨਾਫੇ ਦੇ ਵਿੱਚ ਪੰਜਾਹ ਪਰਸੈਂਟ ਜੋੜ ਕੇ ਉਹਦੇ ਮੁਤਾਬਕ ਸਾਨੂੰ ਰੇਟ ਮਿਲਣਾ ਚਾਹੀਦਾ।
ਜੀ, ਜੀ।
ਔਰ ਦੂਜਾ ਇਹ ਗੱਲ ਆ, ਫਸਲੀ ਬੀਮਾ ਵੀ ਕਹਿੰਦਾ ਵੀ ਹੋਣਾ ਚਾਹੀਦਾ।
ਹੂੰ
ਤੇ ਹੁਣ ਆਹ ਕਿਸਾਨਾਂ ਦਾ ਇੰਨਾ ਨੁਕਸਾਨ ਜਿਹੜਾ ਹੋਇਆ, ਜਿਹੜੇ ਪਰਚੇ ਹੋਏ ਆ ਉਹ ਰੱਦ ਹੋਣ, ਜਿਹੜੇ ਕਿਉਂਕਿ ਉੱਥੇ ਜਿਹੜੇ ਬੈਠੇ ਸੀ ਕਿਸਾਨ, ਉਹ ਆਪਣੀਆਂ ਮੰਗਾਂ ਮਨਵਾਉਣ ਦੀ ਖਾਤਰ ਹੀ ਬੈਠੇ ਸੀਗੇ, ਜਿਹੜਾ ਕਿ ਸੰਵਿਧਾਨਕ ਹੱਕ ਆ ਆਪਣਾ ਮੰਗ ਆਪਣੀ ਮਨਵਾਉਣ ਦਾ।
ਹੂੰ ਹੂੰ
ਉੱਥੇ ਉਹਨਾਂ ਤੇ ਕਿੰਨਾ ਤਸ਼ੱਦਦ ਕੀਤਾ ਗਿਆ, ਉਹਨਾਂ ਤੇ ਪਰਚੇ ਜਿਹੜੇ ਕੀਤੇ ਆ ਉਹ ਸਾਰੇ ਰੱਦ ਹੋਣ।
ਹੂੰ
ਜਿਹਦਾ ਕਿਸੇ ਦਾ ਨੁਕਸਾਨ ਹੋਇਆ, ਟਰੈਕਟਰ ਭੰਨਿਆ ਜਾਂ ਹੋਰ ਗੱਡੀਆਂ ਭੰਨੀਆਂ, ਉਹਦਾ ਨੁਕਸਾਨ ਪੂਰਾ ਹੋਵੇ।
ਹੂੰ
ਹੋ ਸਕਦਾ ਉਹ ਮੱਲਮ ਪੱਟੀ ਨਾਲ ਕੁਛ ਉਹਨਾਂ ਦੇ ਮਨ ਦੇ ਵਿੱਚ ਨਰਮਾਈ ਆਵੇ, ਪਰ ਨਹੀਂ ਤਾਂ ਫਿਰ ਉਹਨਾਂ ਦੇ ਮਨ ਦੇ ਵਿੱਚ ਬੜੀ ਜ਼ਹਿਰ ਭਰੀ ਹੋਈ ਹੈ, ਬਹੁਤ ਬੁਰਾ ਲੱਗ ਰਿਹਾ।
ਹੂੰ ਜੇਕਰ ਆਪਾਂ ਗੱਲ ਕਰੀਏ ਕਾਂਗਰਸ ਹਾਈ ਕਮਾਂਡ ਰਾਹੁਲ ਗਾਂਧੀ ਦੀ, ਤਾਂ ਰਾਹੁਲ ਗਾਂਧੀ ਪੂਰੇ ਦੇਸ਼ ਦੇ ਵਿੱਚ ਘੁੰਮੇ, ਪਰ ਜੇਕਰ ਗੱਲ ਕਰੀਏ ਪੰਜਾਬ ਦੀ ਤਾਂ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਇਸ ਵਕਤ ਪੂਰੇ ਪੰਜਾਬ ਦੇ ਵਿੱਚ ਫੇਰੀ ਤੇ ਨੇ, ਕਿੱਥੇ ਦੇਖਦੇ ਹੋ?
ਪਹਿਲੀ ਗੱਲ ਤਾਂ ਇਹ ਹੈ ਜੀ, ਪੰਜਾਬ ਨੂੰ ਜਿਹੜੀ ਖੇਤਰੀ ਪਾਰਟੀ ਆ, ਜੇ ਕੁਝ ਲੈ ਕੇ ਦੇ ਸਕਦੀ ਆ ਤਾਂ ਖੇਤਰੀ ਪਾਰਟੀ ਲੈ ਕੇ ਦੇ ਸਕਦੀ ਆ। ਹੁਣ ਪਿਛਲੇ ਸਮਿਆਂ ਦੇ ਵਿੱਚ ਵੀ ਜਿੰਨਾ ਅਕਾਲੀ ਦਲ ਨੇ ਪੰਜਾਬ ਦਾ ਭਲਾ ਕੀਤਾ, ਉਹਨਾਂ ਨੇ ਮੋਟਰਾਂ ਦੇ ਕਨੈਕਸ਼ਨ ਉਹਨਾਂ ਨੇ ਦਿੱਤੇ ਆ।
ਹੂੰ
ਜਿਹੜਾ ਪਟਵਾਰੀਆਂ ਕੋਲੇ ਫਰਦ ਲੈਣ ਜਾਂਦੇ ਸੀ, ਉਹ ਕਿੰਨੇ ਕਿੰਨੇ ਦਿਨ ਮਿਲਦੇ ਨਹੀਂ ਸੀ ਹੁੰਦੇ। ਉਹਨਾਂ ਨੇ ਸੁਵਿਧਾ ਸੈਂਟਰ ਲਾਏ ਤਾਂ ਉੱਥੋਂ ਫਰਦਾਂ ਮਿਲਣੀਆਂ ਸ਼ੁਰੂ ਹੋ ਗਈਆਂ।
ਹੂੰ
ਜਿੰਨਾ ਜੇ ਕੁਝ ਦਿੱਤਾ ਤਾਂ ਇਹਨਾਂ ਨੇ ਉਹ ਦਿੱਤਾ ਪੰਜਾਬ ਨੂੰ, ਔਰ ਕਿਸਾਨਾਂ ਦੇ ਹੱਕ 'ਚ ਵੀ ਦਿੱਤਾ, ਮਜ਼ਦੂਰਾਂ ਦੇ ਹੱਕ 'ਚ ਵੀ ਦਿੱਤਾ।
ਹੂੰ ਹੂੰ
ਤੇ ਹੁਣ ਪੰਜਾਬ ਦੇ ਪੱਖੀ ਸਾਨੂੰ ਤਾਂ ਇਹੀ ਲੱਗ ਰਿਹਾ ਵੀ ਸਿਰਫ ਇਹ ਪਾਰਟੀ ਪੰਜਾਬ ਨੂੰ ਕੁਝ ਦੇ ਸਕਦੀ ਆ, ਬਾਕੀ ਤਾਂ ਸਿਰਫ ਗੱਲਾਂ ਹੀ ਰਹਿ ਜਾਂਦੀਆਂ।
ਹੂੰ
ਜਿਹੜੀਆਂ ਕੌਮੀ ਪਾਰਟੀਆਂ ਹੁੰਦੀਆਂ, ਜੇ ਉਹ ਪੰਜਾਬ ਦੀ ਪਾਰਟੀ ਕੁਝ ਦੇਣਾ ਵੀ ਚਾਹੁੰਦੀ ਆ ਤਾਂ ਉਹ ਉੱਪਰੋਂ ਹੱਥ ਖਿੱਚ ਲੈਂਦੇ ਆ, ਉਹ ਸਾਡੇ ਤੱਕ ਪਹੁੰਚਦਾ ਹੀ ਨਹੀਂ।
ਹੂੰ ਕਿਸਾਨ ਜਥੇਬੰਦੀ ਦੇ ਨਾਲ ਨਾਲ ਪਿੰਡ ਦੇ ਵਿੱਚ ਤੁਹਾਨੂੰ ਅਕਾਲੀ ਸਰਪੰਚ ਵਜੋਂ ਵੀ ਮਾਣ ਮਿਲ ਰਿਹਾ ਹੈ। ਜੇਕਰ ਗੱਲ ਕਰੀਏ ਤੁਹਾਡੀ ਧਰਮ ਪਤਨੀ ਦੇ ਕਾਰਜਕਾਲ ਦੀ, ਤੇ ਇਹ ਚਾਨਣਾ ਪਾਓ ਕਿ ਤੁਹਾਡੀ ਧਰਮ ਪਤਨੀ ਦੇ ਕਾਰਜਕਾਲ ਦੇ ਵਿੱਚ ਅਕਾਲੀ ਸਰਕਾਰ ਵੱਲੋਂ ਪਿੰਡ ਦੇ ਕਿਹੜੇ-ਕਿਹੜੇ ਕੰਮ ਕੀਤੇ ਗਏ ਸੀ?
ਪਿੰਡ ਦੇ ਵਿੱਚ ਇੰਟਰਲੋਕ ਟਾਈਲਾਂ ਸਾਰੇ ਪਿੰਡ ਦੇ ਵਿੱਚ ਲੱਗੀਆਂ ਜੀ, ਅਤੇ ਸਾਡੇ ਜਿਹੜੀ ਪੰਚਾਇਤ ਵਾਲੀ ਜ਼ਮੀਨ ਸੀ ਉਹਦੇ 'ਚ ਸਿਰਫ ਬੋਰ ਸੀਗਾ, ਮੋਟਰ ਹੈ ਨਹੀਂ ਸੀਗੀ, ਜਿਹੜੀ ਕਿ ਸੱਤਰ ਪਝੱਤਰ ਹਜ਼ਾਰ ਨੂੰ ਪੰਜ ਕਿੱਲੇ ਠੇਕੇ 'ਤੇ ਚੜ੍ਹਦੇ ਸੀਗੇ।
ਹੂੰ
ਉਹ ਮੋਟਰ ਲੱਗਣ ਤੋਂ ਬਾਅਦ ਹੁਣ ਉਹ ਢਾਈ ਲੱਖ ਰੁਪਈਏ ਨੂੰ ਕਿੱਲੇ ਚੜ੍ਹਦੇ ਆ।
ਹੂੰ
ਉਹ ਅਸੀਂ ਆਮਦਨ ਦੇ ਵਿੱਚ ਵਾਧਾ ਹੋਇਆ। ਸਰਕਾਰ ਵੱਲੋਂ ਵੀ ਇਹ ਹਦਾਇਤ ਸੀਗੀ ਵੀ ਜਿਹੜੀ ਕੋਈ ਪੰਚਾਇਤ ਮੋਟਰ ਲਵਾਉਣਾ ਚਾਹੁੰਦੀ ਆ ਉਹਨੂੰ ਪਹਿਲ ਦੇ ਆਧਾਰ 'ਤੇ ਮੋਟਰ ਲੱਗੇ, ਔਰ ਸਾਡੀ ਵੀ ਬੇਨਤੀ ਉਹ ਸਵੀਕਾਰ ਕੀਤੀ ਤਾਂ ਉੱਥੇ ਮੋਟਰ ਲੱਗੀ ਤਾਂ ਸਾਡੀ ਆਮਦਨੀ ਚਾਰ ਪੰਜ ਗੁਣਾ ਵੱਧ ਗਈ।
ਹੂੰ ਤੇ ਪਿੰਡਾਂ ਦੇ ਵਿੱਚ ਦੇਖਿਆ ਜਾਵੇ ਤਾਂ ਪਿੰਡਾਂ ਦੇ ਵਿੱਚ ਅੱਜ ਪ੍ਰਵਾਸੀ ਵੋਟਾਂ ਜਿਹੜੀਆਂ ਨੇ ਬਹੁਤ ਜ਼ਿਆਦਾ ਨੇ। ਕੀ ਤੁਹਾਡੇ ਧਰਮ ਪਤਨੀ ਦੇ ਕਾਰਜਕਾਲ ਦੇ ਸਮੇਂ ਤੁਹਾਡੇ ਪਿੰਡ ਕੋਟ ਆਗਾ ਦੇ ਵਿੱਚ ਪ੍ਰਵਾਸੀ ਵੋਟਾਂ ਬਣੀਆਂ?
ਨਹੀਂ, ਇੱਥੇ ਨਹੀਂ ਰਹਿੰਦੇ, ਪਿੰਡ ਪਿੰਡ ਵਾਲੇ ਜਿਹੜੇ ਜੱਦੀ ਰਹਿ ਰਹੇ ਆ ਉਹਨਾਂ ਦੇ।
ਜੇਕਰ ਆਪਾਂ ਹੁਣ ਦੀ ਮੌਜੂਦਾ ਸਮੇਂ ਦੀ ਗੱਲ ਕਰੀਏ, ਕਿਉਂਕਿ ਮੌਜੂਦਾ ਸਰਪੰਚ ਜੇ ਉਹ ਨੇ, ਉਹਨਾਂ ਨਾਲ ਵੀ ਤੁਹਾਡੀ ਪਰਿਵਾਰਿਕ ਸਾਂਝ ਹੈ, ਕਿ ਮੌਜੂਦਾ ਪੰਚਾਇਤ ਜੋ ਹੁਣ ਇਸ ਵਕਤ ਭੰਗ ਹੋ ਚੁੱਕੀ ਹੈ, ਉਹਨਾਂ ਦੇ ਕਾਰਜਕਾਲ ਵਿੱਚ ਕੋਈ ਪ੍ਰਵਾਸੀ ਵੋਟ ਬਣੀ?
ਨਹੀਂ, ਕੋਈ ਖਾਸ ਨਹੀਂ।
ਕੋਈ ਖਾਸ ਨਹੀਂ, ਮਤਲਬ ਛੁੱਟਪੁੱਟ?
ਮਤਲਬ ਇੱਕ ਦੋ ਹੋ ਸਕਦੀਆਂ ਬਣੀਆਂ ਹੁਣ ਤਾਂ ਜ਼ਿਆਦਾ ਨਹੀਂ।
ਤੇ ਹੁਣ ਇਹ ਵੀ ਜਾਣਕਾਰੀ ਦਿਓ ਕਿ ਜਿਹੜੇ ਪਿੰਡਾਂ ਦੇ ਵਿੱਚ ਪ੍ਰਵਾਸੀ ਵੋਟਾਂ ਬਣ ਰਹੀਆਂ ਨੇ ਜਾਂ ਬਣ ਜਾਂਦੀਆਂ ਨੇ ਜਾਂ ਬਣ ਚੁੱਕੀਆਂ ਨੇ, ਕਿ ਉਸ ਦਾ ਪਿੰਡ ਦੇ ਮਾਹੌਲ ਦੇ ਉੱਤੇ, ਪਿੰਡ ਦੇ ਲੋਕਾਂ ਦੇ ਉੱਤੇ ਕੋਈ ਅਸਰ ਪੈਂਦਾ?
ਪਿੰਡ ਦਾ ਨਹੀਂ, ਨੁਕਸਾਨਦੇਹ ਆ ਵੈਸੇ ਤਾਂ ਉਹ ਜਿਹੜੀਆਂ ਪ੍ਰਵਾਸੀਆਂ ਦੇ ਵੋਟਾਂ ਬਣਦੀਆਂ, ਕਿਉਂਕਿ ਜਿਹੜੇ ਜੱਦੀ ਉੱਥੇ ਰਹਿੰਦੇ ਆ ਉਹਨਾਂ ਨੂੰ ਉਹ ਧਰਤੀ ਦੇ ਨਾਲ ਮੋਹ ਹੁੰਦਾ, ਉਹਦੇ ਬਾਰੇ ਚੰਗਾ ਸੋਚਦੇ ਆ। ਜਿਹੜੇ ਬਾਹਰੋਂ ਆ ਕੇ ਰਹਿੰਦੇ ਆ ਉਹ ਤਾਂ ਸਿਰਫ ਉਹਨਾਂ ਦੀ ਵੋਟ ਬਣ ਜਾਂਦੇ ਆ, ਤਾਂ ਉਹ ਸਿਰਫ ਵੋਟ ਤੋਂ ਲਾਹਾ ਲੈਣ ਤੱਕ ਸੀਮਿਤ ਰਹਿੰਦੇ ਆ।
ਹੂੰ।
ਪਿੰਡ ਦੇ ਵਿਕਾਸ ਬਾਰੇ ਉਹ ਨਹੀਂ ਸੋਚਦੇ ਜੀ, ਪਿੰਡ ਦੀ ਭਲਾਈ ਬਾਰੇ ਉਹ ਸੋਚਣਗੇ ਨਹੀਂ ਕਦੇ, ਸਿਰਫ ਮੌਕੇ ਦਾ ਲਾਹਾ ਲੈਣ ਤੱਕ ਮਤਲਬ ਹੁੰਦਾ, ਨੁਕਸਾਨ ਹੀ ਆ ਉਹਦਾ।
ਹੂੰ। ਨੁਕਸਾਨ। ਜੇਕਰ ਗੱਲ ਕੀਤੀ ਜਾਵੇ ਜੱਟ ਦੀ, ਤਾਂ ਜੱਟ ਜਾਣਿਆ ਜਾਂਦਾ ਆਪਣੀ ਜ਼ਮੀਨ ਨਾਲ, ਮੁੱਛ ਨਾਲ ਜਾਂ ਡਾਂਗ ਨਾਲ। ਔਰ ਅੱਜ ਦੀ ਜੇਕਰ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਖੁੰਡੀ ਚੱਕੇ ਹੋਏ ਨਜ਼ਰ ਆਉਂਦੇ ਨੇ, ਇਹਨੂੰ ਕਿੱਥੇ ਦੇਖਦੇ ਹੋ?
ਉਹਨਾਂ ਨੇ ਵਧੀਆ ਤਕੜੇ ਹੋ ਕੇ ਹੁਣ ਮੁਕਾਬਲਾ ਕੀਤਾ, ਜਿਸ ਤਰ੍ਹਾਂ ਕਿ ਪਿੱਛੇ ਹੁਣ ਇਹਨਾਂ ਨੂੰ ਬਦਨਾਮ ਕੀਤਾ ਸੀਗਾ ਦੋ ਤਿੰਨ ਗੱਲਾਂ ਦੇ ਵਿੱਚ ਵੀ ਇਹਨਾਂ 'ਚ ਆਹ ਘਾਟ ਰਹੀ ਆ, ਆਹ ਘਾਟ ਰਹੀ ਆ। ਹੁਣ ਉਹ ਉਸ ਤੋਂ ਬਾਅਦ ਦਸ ਸਾਲ ਹੋਰਾਂ ਨੂੰ ਮਿਲ ਗਏ, ਪੰਜ ਸਾਲ ਤਾਂ ਪਹਿਲਾਂ ਕਾਂਗਰਸ ਨੂੰ ਮਿਲ ਗਏ, ਹੁਣ ਦੋ ਸਾਲ ਆਮ ਪਾਰਟੀ ਦੀ ਸਰਕਾਰ ਨੂੰ ਹੋ ਗਈ।
ਹੂੰ।
ਹੁਣ ਉਹ ਜਿਹੜੇ ਉਹਨਾਂ ਤੇ ਦੋਸ਼ ਲਾਉਂਦੇ ਸੀ ਕਿ ਇਹਨਾਂ ਨੇ ਬੇਅਦਬੀ ਵਾਲੇ ਫੜੇ ਨਹੀਂ ਹੈਗੇ, ਉਹਨਾਂ ਤੇ ਕਾਰਵਾਈ ਨਹੀਂ ਕੀਤੀ, ਹੁਣ ਸੱਤਾਂ ਸਾਲਾਂ ਦੇ ਵਿੱਚ ਇਹ ਕਾਰਵਾਈ ਕਰ ਦਿੰਦੇ।
ਹੂੰ।
ਉਹ ਸਿਰਫ ਇਹਨਾਂ ਦੀ ਬਣੀ ਬਣਾਈ ਗੇਮ ਸੀਗੀ, ਕਿਉਂਕਿ ਇਹਨਾਂ ਨੇ ਕੰਮ ਜ਼ਿਆਦਾ ਕੀਤੇ ਸੀਗੇ, ਕੰਮ ਜ਼ਿਆਦਾ ਕਰਨ ਤੇ ਇਹਨਾਂ ਦਾ ਵਿਰੋਧ ਕਰਨ ਨੂੰ ਇਹਨਾਂ ਕੋਲੇ ਕੋਈ ਮੁੱਦਾ ਹੈ ਨਹੀਂ।
ਹੂੰ।
ਫਿਰ ਉਹਨਾਂ ਨੇ ਇੱਕ ਬੇਅਦਬੀਆਂ ਦਾ ਸਹਾਰਾ ਲੈ ਕੇ ਇਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜੀ ਕਿ ਬਿਲਕੁਲ ਕੂੜ ਦਾ ਪ੍ਰਚਾਰ ਸੀਗਾ।
ਹੂੰ।
ਹੁਣ ਜੇ ਉਹਦੇ 'ਚ ਇਹਨਾਂ ਦਾ ਕੋਈ ਹੱਥ ਸੀਗਾ ਤਾਂ ਇਹਨਾਂ ਨੂੰ ਉਹ ਸਜ਼ਾ ਦੇ ਸਕਦੇ ਸੀਗੇ।
ਹੂੰ।
ਰਾਜ ਭਾਗ ਤੋਂ ਵੱਧ ਤਾਂ ਹੁਣ ਕੁਝ ਹੋ ਨਹੀਂ ਸਕਦਾ।
ਹੂੰ।
ਇਹ ਰਾਜ ਭਾਗ ਇਹਨਾਂ ਦੇ ਹੱਥ 'ਚ ਆਉਣ ਕਰਕੇ ਜੇ ਕੋਈ ਇਹਨਾਂ ਦੀ ਗਲਤੀ ਸੀ ਤਾਂ ਇਹਨਾਂ ਦੇ ਪੱਲੇ ਪਾਉਂਦੇ ਉਹ, ਪਰ ਉਹ ਸਿਰਫ ਇਹਨਾਂ ਨੂੰ ਬਦਨਾਮ ਕਰਕੇ ਸਿਰਫ ਰਾਜ ਸੱਤਾ ਹਾਸਲ ਕਰਨ ਦੀ ਖਾਤਰ ਹੀ ਇਹਨਾਂ ਨੇ ਸਾਰਾ ਕੁਝ ਕੀਤਾ।
ਹੂੰ।
ਪਰ ਉਹ ਹੁਣ ਉਹ ਲੋਕ ਵੀ ਸਾਰੀ ਗੱਲ ਸਮਝ ਗਏ। ਪਹਿਲਾਂ ਲੋਕ ਲੋਕ ਵੀ ਉਸ ਗੱਲ ਦੇ ਵਿੱਚ ਆ ਗਏ ਸੀ ਕਿ ਸ਼ਾਇਦ ਇਹਨਾਂ ਦਾ ਬੜਾ ਵੱਡਾ ਕਸੂਰ ਹੈ, ਪਰ ਹੁਣ ਅੱਜ ਲੋਕ ਉਹ ਸਹਿਯੋਗ ਇਸ ਕਰਕੇ ਦੇ ਰਹੇ ਆ, ਜਿਨ੍ਹਾਂ ਤੋਂ ਆਸ ਸੀ ਕਿ ਸ਼ਾਇਦ ਸਿੱਖਾਂ ਦੇ ਮਸਲੇ ਇਹ ਬੜੀ ਵਧੀਆ ਤਰੀਕੇ ਨਾਲ ਹੱਲ ਕਰਨਗੇ, ਉਹ ਵੀ ਦੇਖ ਲਏ ਜਿਸ ਤਰ੍ਹਾਂ ਕਿ ਅੰਮ੍ਰਿਤ ਛਕਾਉਣ ਵਾਲਿਆਂ ਤੇ ਐਨ ਐਸ ਏ ਤੱਕ ਲਗਾਏ ਗਏ, ਉਹ ਜਿਹੜਾ ਲੋਕਾਂ ਦਾ ਭੁਲੇਖਾ ਸੀ ਉਹ ਨਿਕਲ ਗਿਆ।
ਹੂੰ। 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 ਜੇਕਰ ਗੱਲ ਕਰੀਏ ਆਪਾਂ ਹਲਕਾ ਗਿੱਲ ਦੀ, ਤਾਂ ਹਲਕਾ ਗਿੱਲ ਦੇ ਵਿੱਚ ਜਿਹੜੇ ਅਕਾਲੀ ਸਰਪੰਚ ਨੇ ਜਾਂ ਜਿਹੜੇ ਵਰਕਰ ਨੇ, ਉਹ ਬਦਲਾਅ ਵਾਲੀ ਸਰਕਾਰ ਦੇ ਨਾਲ ਹੱਥ ਮਿਲਾ ਗਏ, ਪਰ ਤੁਸੀਂ ਪਿੰਡ ਕੋਟ ਆਗਾ ਤੋਂ as it is he stand ਰੱਖਿਆ ਹੋਇਆ ਅਕਾਲੀ ਪਾਰਟੀ ਨਾਲ।
ਹਾਂਜੀ ਹਾਂਜੀ।
ਕੀ ਖੂਬੀ ਦੇਖੀ ਤੁਸੀਂ ਅਕਾਲੀ ਪਾਰਟੀ ਦੇ ਵਿੱਚ?
ਇਹਨਾਂ ਦਾ ਕੁਛ ਆਧਾਰ ਆ ਜੀ, ਜੇ ਮੂੰਹ ਨਾਲ ਜੋ ਗੱਲ ਕਰਦੇ ਆ ਉਹ ਨਿਭਾਉਂਦੇ ਆ।
ਹੂੰ।
ਉਹ ਬਾਕੀ ਜਿਹੜੀਆਂ ਪਾਰਟੀਆਂ ਨੇ, ਜਿਸ ਤਰ੍ਹਾਂ ਕਿ ਹੁਣ ਆਮ ਪਾਰਟੀ ਹੋਈ ਆ, ਗੱਲਾਂ ਤਾਂ ਬਹੁਤ ਕਰਦੇ ਸੀਗੇ, ਤੁਹਾਨੂੰ ਆਹ ਵੀ ਸਹੂਲਤਾਂ ਦੇਣਗੇ, ਇਹਨਾਂ ਨੇ ਰਾਸ਼ਨ ਕਾਰਡ ਬਣਾਤੇ, ਤੁਹਾਨੂੰ ਭਿਖਾਰੀ ਬਣਾਤਾ। ਹੁਣ ਅੱਜ ਇਹ ਘਰ ਘਰ ਆਟਾ ਦਾਲ ਕਿਉਂ ਦੇ ਰਹੇ ਆ?
ਹੂੰ।
ਇਹ ਕਿਉਂ ਕਾਰਡ ਕੱਟ ਕੇ ਦੁਬਾਰਾ ਬਣਾ ਰਹੇ ਆ?
ਹੂੰ।
ਕਿਉਂਕਿ ਇਹ ਵ- ਜੇ ਵਧੀਆ ਰਾਜ ਦਿੰਦੇ ਸੀ, ਇਹ ਨੌਕਰੀਆਂ ਦਿੰਦੇ, ਹੁਣ ਉਹ ਕਾਰਡਾਂ ਦੀ ਗਿਣਤੀ ਘਟਾਉਂਦੇ।
ਹੂੰ।
ਜਦੋਂ ਕਾਰਡਾਂ ਦੀ ਗਿਣਤੀ ਘਟੀ ਤਾਂ ਇਹਨਾਂ ਦੇ ਛਿੱਤਰ ਪੈਣ ਲੱਗ ਗਏ, ਡਰਦੇ ਦੁਬਾਰਾ ਫੇਰ ਉਹੀ ਕਾਰਡ ਬਣਾਉਣ ਲੱਗ ਗਏ।
ਹੂੰ। ਹੂੰ।
ਹੁਣ ਇਹਨਾਂ ਦੀਆਂ ਨੌਕਰੀਆਂ ਸਾਡੇ ਪਿੰਡ ਤਾਂ ਕਿਸੇ ਇੱਕ ਵੀ ਬੰਦੇ ਨੂੰ ਨਹੀਂ ਮਿਲੀ।
ਹੂੰ।
ਹੁਣ ਇਹ ਜਿਹੜੀਆਂ ਅਖਬਾਰਾਂ 'ਚ ਵੀ ਦੇਈ ਜਾਂਦਾ ਵੀ ਨੌਕਰੀਆਂ ਮਿਲ ਗਈਆਂ, ਉਹ ਪਤਾ ਨਹੀਂ ਕਿੱਥੇ ਮਿਲ ਗਈਆਂ ਹੋਈਆਂ, ਸਾਨੂੰ ਤਾਂ ਨਜ਼ਰ ਨਹੀਂ ਆਉਂਦੀਆਂ।
ਆਪਾਂ ਗੱਲ ਕਰਦੇ ਹਾਂ ਹਲਕਾ ਗਿੱਲ ਦੇ ਅਕਾਲੀ ਸਰਪੰਚਾਂ ਦੀ ਤੇ ਵਰਕਰਾਂ ਦੀ, ਜਿਹੜੇ ਹੁਣ ਇਸ ਸਮੇਂ, ਕਿਉਂਕਿ ਅਕਾਲੀ ਹਿੱਲੇ ਨੇ ਹਲਕਾ ਗਿੱਲ ਦੇ ਵਿੱਚੋਂ, ਹੈ ਨਾ, ਜਿਹੜੇ ਇਸ ਸਮੇਂ BJP ਜਾਂ ਆਮ ਆਦਮੀ ਪਾਰਟੀ ਵਿੱਚ ਚਲੇ ਗਏ, ਉਹਨਾਂ ਦਾ ਆਧਾਰ, ਉਹਨਾਂ ਵਰਕਰਾਂ ਦਾ, ਉਹਨਾਂ ਸਰਪੰਚਾਂ ਦਾ ਤੁਹਾਨੂੰ ਵਜੂਦ ਕਿੱਥੇ ਦਿਖ ਰਿਹਾ?
ਉਹ ਜ਼ੀਰੋ ਹੀ ਹੋਏ ਹੋਏ ਆ ਜੀ ਜਿਹੜੇ ਨਿਕਲੇ ਆ, ਕਿਉਂਕਿ ਆਪਦੇ ਘਰ ਦੇ ਵਿੱਚ ਹੀ ਇੱਜ਼ਤ ਹੁੰਦੀ ਆ, ਚਾਹੇ ਕਿਸੇ ਵੀ ਪਾਸੇ ਬੰਦਾ ਖੜਾ।
ਹੂੰ।
ਜੇ ਉਹ ਆਪਦੇ ਘਰ ਦੇ ਵਿੱਚ ਆਪਦੇ ਨਾਲ ਖੜਾ ਤਾਂ ਉਹਦੀ ਹਰ ਪਾਸੇ ਇੱਜ਼ਤ ਆ। ਜੇ ਉਹ ਉਹਨੂੰ ਛੱਡ ਕੇ ਦੂਜੇ ਤੇ ਜਾਂਦਾ ਤਾਂ ਉਹਨੂੰ ਵੀ ਭਰੋਸਾ ਨਹੀਂ ਹੁੰਦਾ ਵੀ ਜਿਹੜਾ ਉਹਨਾਂ ਦਾ ਨਹੀਂ ਬਣਿਆ, ਇਹ ਮੇਰਾ ਵੀ ਨਹੀਂ ਬਣ ਸਕਦਾ।
ਹੂੰ।
ਹੁਣ ਆਹ ਬਿੱਟੂ ਦੀ ਹਾਲਤ ਸਾਹਮਣੇ, ਜਿਸ ਤਰ੍ਹਾਂ ਕਿ ਉਹ ਐਮਪੀ ਦਾ ਵੱਡਾ ਚਿਹਰਾ, ਉਹ ਵੀ ਸਾਹਮ- ਸਾਹਮਣੇ ਸਭ ਦੇ ਆ ਜਾਣੀ।
ਹੂੰ। ਜੀ।
ਇਹ ਨਹੀਂ ਕਦਰ ਹੁੰਦੀ, ਆਪਦੇ ਘਰ 'ਚ ਹੀ ਕਦਰ।
ਸਿਟੀ ਲਾਈਵ ਵੱਲੋਂ ਚਲਾਏ ਗਏ ਪ੍ਰੋਗਰਾਮ ਤੇਰਾਂ ਜ਼ੀਰੋ ਦੇ ਵਿੱਚ ਆਪਣੇ ਵਿਚਾਰ ਰੱਖਣ ਦੇ ਲਈ ਸਾਡੇ ਨਾਲ ਸੰਪਰਕ ਕਰੋ।